ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ ਦੇ ਵਿੱਚ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਹੈ ਕਿ ਉਹਨਾਂ ਦੇ ਕਹਿਣ ਤੇ ਹੀ ਗੁਰਮੀਤ ਰਾਮ ਰਹੀਮ ਨੂੰ ਸਿੰਘ ਸਾਹਿਬਾਨਾਂ ਵੱਲੋਂ ਮਾਫੀ ਦਿੱਤੀ ਗਈ ਸੀ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਵਿਖੇ ਸੁਖਬੀਰ ਸਿੰਘ ਬਾਦਲ ਸਮੇਤ ਕਈ ਅਕਾਲੀ ਨੇਤਾਵਾਂ ਨੂੰ ਧਾਰਮਿਕ ਸਜ਼ਾਵਾਂ ਲਗਾਈਆਂ ਗਈਆਂ ਹਨ। ਇਸ ਦੌਰਾਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜ ਪਿਆਰਿਆਂ ਵੱਲੋਂ ਰਾਮ ਰਹੀਮ ਨੂੰ ਮਾਫੀ ਦੇਣ ਦਾ ਵਿਰੋਧ ਜਤਾਇਆ ਗਿਆ ਸੀ, ਜਿਸ ਦੇ ਚਲਦੇ ਉਸ ਸਮੇਂ ਸਿੰਘ ਸਾਹਿਬਾਨਾਂ ਵੱਲੋਂ ਪੰਜ ਪਿਆਰਿਆਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਅਤੇ ਉਹਨਾਂ ਪੰਜ ਪਿਆਰਿਆਂ ਨੂੰ ਦੁਬਾਰਾ ਨੌਕਰੀ ਤੇ ਬਹਾਲ ਕਰਵਾਉਣ ਦੇ ਲਈ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਬਾਹਰ ਇਕੱਠੇ ਹੋ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ।
ਸਾਡਾ ਅੱਜ ਇੱਥੇ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਬੇਅਦਬੀਆਂ ਦੀ ਚੀਜ਼ ਹਰ ਸਿੱਖ ਦੇ ਮਨ ਵਿੱਚ ਇੱਕ ਨਸੂਰ ਬਣੀ ਹੋਈ ਸੀ। ਪੰਥਕ ਜਥੇਬੰਦੀਆਂ, ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਇਹ ਜਾਣਦਾ ਸੀ ਕਿ ਇਹ ਜਿਹੜਾ ਘਿਨਾਉਣਾ ਅਪਰਾਧ ਆ ਸੁਖਬੀਰ ਬਾਦਲ ਕੇ ਪਰਿਵਾਰ ਵੱਲੋਂ ਕੀਤਾ ਗਿਆ ਹੈ। ਸਿੰਘ ਸਾਹਿਬਾਂ ਨੂੰ ਉੱਥੇ ਬੁਲਾ ਕੇ, ਘਰ ਬੁਲਾ ਕੇ ਮੁਆਫੀ ਦਿਵਾਉਣੀ, ਦੂਜੀਆਂ ਤੀਜੀਆਂ ਸਾਰੀਆਂ ਗੱਲਾਂ। ਪਰ ਸੁਖਬੀਰ ਬਾਦਲ ਦੀ ਟਰੋਲ ਆਰਮੀ, ਸੁਖਬੀਰ ਬਾਦਲ ਦੀ ਪਾਰਟੀ ਦਾ I T cell, Sukhbir Badal ਦੇ ਚਹੇਤੇ, ਜਿਹੜਾ ਕਹਿੰਦਾ ਬਾਦਲਾਂ ਦੇ ਰਾਜ 'ਚ ਹੋਇਆ, ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ, ਮੰਦਾ ਚੰਗਾ ਬੋਲਦੇ ਸੀ, ਕੇਸ ਵੀ ਕੀਤੇ, ਲੋਕਾਂ ਨੂੰ ਜੇਲ੍ਹਾਂ ਵਿੱਚ ਵੀ ਇਹਨਾਂ ਨੇ ਕੀਤਾ।
ਕੇਸ ਵੀ ਬਣਾਏ,
ਅੱਛਾ, ਹੁਣ ਕੀ ਹੋਇਆ ਕਿ ਦੋ ਦਸੰਬਰ ਨੂੰ ਇੱਕ ਵੱਡੀ ਘਟਨਾ ਹੋਈ ਆ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਇਸ ਗੱਲ ਦੇ ਵਧਾਈ ਦੇ ਪਾਤਰ ਆ, ਜਥੇਦਾਰ ਸਿੰਘ ਸਾਹਿਬ, ਜਿਨ੍ਹਾਂ ਨੇ ਇੱਥੋਂ ਤੱਕ ਇਹਨਾਂ ਨੂੰ ਲੈ ਆਂਦਾ ਕਿ ਇਹਨਾਂ ਨੂੰ ਆਪਦੀ ਜ਼ੁਬਾਨ ਤੋਂ ਮੰਨਣਾ ਪਿਆ। ਇਹਨਾਂ ਨੇ ਮੰਨਿਆ ਕਿ ਇਹ ਸਾਰਾ ਕੁਝ ਸਾਡੇ ਰਾਜਕਾਲ 'ਚ ਹੋਇਆ। ਹੁਣ ਸਾਡਾ ਅੱਜ ਦਾ ਇੱਥੇ ਆਉਣ ਦਾ ਮਕਸਦ ਆ ਕਿ ਇਸੇ ਹੀ ਗੱਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ, ਪੰਜ ਪਿਆਰੇ ਜੋ ਅੰਮ੍ਰਿਤ ਛਕਾਉਂਦੇ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਪੰਜ ਪਿਆਰਿਆਂ ਨੇ ਇਸ ਗੱਲ ਨੂੰ ਸਭ ਤੋਂ ਪਹਿਲਾਂ ਪੰਥ ਦੇ ਵਿਹੜੇ ਵਿੱਚ ਰੱਖਿਆ ਸੀ ਕਿ ਇਹ ਗੱਲ ਜਿਹੜੀ ਜਥੇਦਾਰਾਂ ਨੂੰ ਘਰ ਬੁਲਾਉਣਾ, ਬਿਨ ਮੰਗਿਆਂ ਮਾਫੀ ਦੇਣੀ ਗਲਤ ਆ। ਤੇ ਇਹਨਾਂ ਨੇ ਉਦੋਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਪਣਾ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ, ਜਿਹੜਾ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਕਦੇ ਇਦਾਂ ਦੀ ਕਿਸੇ ਨੇ ਹਰਕਤ ਨਹੀਂ ਕੀਤੀ। ਸਾਡਾ ਇਹ ਆ ਵੀ ਜੇ ਸੁਖਬੀਰ ਮੰਨ ਗਿਆ, ਗੁਨਾਹ ਮੰਨ ਗਿਆ, ਤੇ ਫਿਰ ਪੰਜ ਪਿਆਰੇ ਸੱਚੇ ਆ, ਉਹਨਾਂ ਗੁਰੂ ਕੇ ਸਿੱਖਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਮਿਲਣਾ ਚਾਹੀਦਾ। ਦੂਜੀ ਗੱਲ, ਇੱਕ ਇਹਨਾਂ ਨੇ ਕਿਹਾ ਸੀ ਕਿ ਤਿੰਨ ਦਿਨ ਦਾ ਦੇ ਅੰਦਰ ਅੰਦਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਾਹਿਗੁਰੂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ, ਉਹ ਅਸਤੀਫੇ ਦੇਣ, ਤੇ ਇਹਨਾਂ ਨੇ ਗੋਲ ਮੋਲ ਜਥੇਦਾਰਾਂ ਨੇ ਕਰਕੇ ਵੀਹ ਦਿਨ ਦਾ ਟਾਈਮ ਦਿੱਤਾ। ਹੁਣ ਉਸੇ ਗੱਲ ਦੇ ਵਿੱਚ ਫਿਰ ਨਰੈਣ ਸਿੰਘ ਚੌੜਾ ਵੱਲੋਂ ਇੱਕ ਇੱਥੇ ਗੱਲ ਕੀਤੀ ਜਾਂਦੀ ਆ, ਉਹ ਇਤਿਹਾਸਕ ਘਟਨਾ ਆ। ਹਰ ਇੱਕ ਜਿਹੜੀ ਘਟਨਾ ਉਹਦਾ ਆਪਣਾ ਇਤਿਹਾਸ ਹੁੰਦਾ ਆ। ਨਰੈਣ ਸਿੰਘ ਚੌੜੇ ਦੇ ਪਿਸਟਲ ਵਿੱਚੋਂ ਨਿਕਲੀ ਗੋਲੀ ਨੇ ਇਹ ਦੱਸਿਆ ਆ ਕਿ ਤੁਸੀਂ ਜਿੱਦਾਂ ਮਰਜ਼ੀ ਸਾਜ਼ਬਾਜ਼ ਹੋ ਕੇ ਅਕਾਲੀ ਦਲ ਨੂੰ ਜੀਂਦਾ ਕਰਨ ਵਾਸਤੇ, ਸੁਖਬੀਰ ਬਾਦਲ ਪਰਿਵਾਰ ਨੂੰ ਜੀਂਦਾ ਕਰਨ ਵਾਸਤੇ ਕਰੀ ਚੱਲੋ, ਪਰ ਕੌਮ ਨੂੰ ਇਹ ਗੱਲ ਪ੍ਰਵਾਨ ਨਹੀਂ ਹੈ। ਉਸੇ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਥੀ ਆ, ਉਹਨਾਂ ਦੀ ਲੱਥੀ ਦਸਤਾਰ ਤੇ ਫੇਰ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ। ਜੇ ਸੁਖਬੀਰ ਬਾਦਲ, ਕਿਸ਼ਨ ਭਗਵਾਨ ਸਿੰਘ, ਕਮਲਜੀਤ ਸਿੰਘ ਸੁਨਾਮ, ਹਰਮਿੰਦਰ ਸਿੰਘ ਡੱਬਵਾਲੀ, ਦਰਸ਼ਨ ਸਿੰਘ ਲੋਹਾਰਾ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨਾਂ ਦੇ ਲਹੂ ਵਿੱਚ ਹੱਥ ਰੰਗੇ ਆਪ ਮੰਨਿਆ ਤੇ ਉਹਨੂੰ ਭਾਂਡੇ ਮਾਂਜਣ ਦੀ ਜਾਂ ਬਰਛੇ ਦੀ ਸੇਵਾ ਲੱਗ ਸਕਦੀ ਹੈ, ਫਿਰ ਨਰੈਣ ਸਿੰਘ ਚੌੜਾ ਨੂੰ ਜੇਲ੍ਹ ਕਿਉਂ? ਸਾਡਾ ਅੱਜ ਦਾ ਇਹ ਮਕਸਦ ਹੈ। ਪਹਿਲੀ ਗੱਲ ਤਾਂ ਦੇਖੋ ਵੀਰੋ, ਇਹ ਚੁਣੀ ਹੋਈ ਕਮੇਟੀ ਨਹੀਂ ਹੈ, ਇਹ ਚੁੰਬੜੀ ਹੋਈ ਕਮੇਟੀ ਆ। ਦੋ ਹਜ਼ਾਰ ਗਿਆਰਾਂ 'ਚ ਚੋਣਾਂ ਹੋਈਆਂ ਸੀ, ਉਦੋਂ ਤੋਂ ਇਹ ਅਹੁਦਿਆਂ ਤੇ ਚੁੰਬੜੇ ਹੋਏ ਆ। ਚੁੰਬੜੀ ਹੋਈ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਪੰਥ ਚੋਂ ਛੇਕ ਕੇ ਦੇਖੋ ਟੌਹੜਾ ਸਾਹਿਬ, ਆਪਣੇ ਚੌੜਾ ਸਾਹਿਬ ਨੂੰ। ਜੇ ਤੁਸੀਂ ਇਹ ਹਰਕਤ ਕਰੋਗੇ ਤੇ ਸੰਗਤ ਤੁਹਾਨੂੰ ਸੰਗਤ ਚੋਂ ਛੇਕ ਦੇਗੀ। ਸੰਗਤ ਦੇ ਵਿੱਚ ਜਾ ਕੇ ਤੁਸੀਂ ਬੋਲੋਗੇ ਕਿਵੇਂ? ਅਗਲਾ ਪ੍ਰੋਗਰਾਮ ਸਾਡਾ ਸਿੱਖ ਜਥੇਬੰਦੀਆਂ ਦਾ ਇਹ ਹੋਏਗਾ, ਜੇ ਇਹਨਾਂ ਨੇ ਇਹੋ ਜਿਹੀ ਕੋਈ ਹਰਕਤ ਕੀਤੀ ਤੇ ਇਹਨਾਂ ਦਾ ਭਾਂਡਾ ਚੁਰਾਹੇ 'ਚ ਭੰਨਿਆ ਜਾਊਗਾ, ਇਹਨਾਂ ਨੂੰ ਕਿਸੇ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਊਗਾ। ਮੈਂ ਕਿਹਾ ਜੀ ਬਿਲਕੁਲ ਇਹੀ ਹੋਣਾ ਚਾਹੀਦਾ ਸੀਗਾ। ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਣਾ ਕਿ ਇਹਨੂੰ ਤੇ ਦੇਸ਼ ਨਿਕਾਲਾ ਦੇਣਾ ਚਾਹੀਦਾ ਸੀ। ਇਹੋ ਜਿਹਾ ਬੰਦਾ ਧਰਤੀ ਤੇ ਭਾਰ ਆ। ਜਿਹੜਾ ਬੰਦਾ ਇਹ ਜਿਹੜਾ ਨਰੈਣ ਸਿੰਘ ਚੌੜਾ ਵਾਲੀ ਘਟਨਾ ਇਹ ਹੋਣੀ ਨਹੀਂ ਸੀ ਜੇ ਇਹਦਾ ਮੀਡੀਆ ਟ੍ਰਾਇਲ ਨਾ ਹੁੰਦਾ। ਇੱਕ ਬੰਦਾ ਦੇਖੋ, ਹਰ ਇੱਕ ਸਿੱਖ ਹਾਰਟ ਭਾਵਨਾ ਹਾਰਟ ਹੁੰਦੀਆਂ। ਤੁਸੀਂ ਦੇਖੋ ਬਹੱਤਰ ਸਾਲ ਦੇ ਗੁਰਸਿੱਖ ਦੇ ਬਜ਼ੁਰਗ ਦੇ ਅੰਦਰ ਇੰਨੀ ਜ਼ਿਆਦੀ ਤੜਫ ਉੱਠੀ ਕਿ ਇਹ ਬੰਦਾ ਇੰਨਾ ਕੁਝ ਕਰਨ ਤੋਂ ਬਾਅਦ ਫਿਰ ਮੀਡੀਆ ਟ੍ਰਾਇਲ ਕਰ ਰਿਹਾ ਆਪਦੀ ਸੇਵਾ ਦਾ। ਨਿਮਾਣਾ ਸਿੱਖ ਨਹੀਂ ਸੀ ਉਹ, ਉਹ ਤਾਂ ਇੱਕ ਡਿਕਟੇਟਰ ਬਣ ਕੇ ਤੇ ਪੁਲਿਸ ਦੀ ਸਿਕਿਉਰਿਟੀ ਲੈ ਕੇ ਸੇਵਾ ਕਰ ਰਿਹਾ ਸੀ। ਨਿਮਾਣਾ ਸਿੱਖ ਨਹੀਂ ਸੀ ਉਹ, ਲੋਕਾਂ ਨੂੰ ਅੱਖਾਂ ਦਿਖਾਉਣ ਆਇਆ ਸੀ। ਨਰੈਣ ਸਿੰਘ ਚੌੜੇ ਨੇ ਪਟਾਕਾ ਜਿਹਾ ਪਾ ਕੇ ਦੱਸਿਆ ਵੀ ਸਿੱਖ ਜੀਂਦੇ ਆ, ਬਸ ਗੱਲ ਇੰਨੀ ਆ।
ਉਹ ਬਹੁਤ ਸਮੇਂ ਬਾਅਦ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਤੇ ਸਾਡੀ ਕੌਮ ਦੇ ਵਿੱਚ ਜਥੇਦਾਰਾਂ ਦਾ ਵੀ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਦਾ ਸਨਮਾਨ ਵਧਿਆ ਸੀਗਾ। ਲੇਕਿਨ ਲੇਕਿਨ ਪਿਛਲੇ ਦਿਨਾਂ ਤੋਂ ਅੰਦਰ ਖਾਤੇ ਜਿਹੜੀ ਗੁੱਝੀਆਂ ਸਾਜ਼ਿਸ਼ਾਂ ਦੇ ਤਹਿਤ ਦੁਬਾਰਾ ਅਕਾਲੀ ਦਲ ਬਾਦਲ ਵੱਲੋਂ ਅਸਤੀਫੇ ਦੇਣ ਦੇ ਹੁਕਮ ਨੂੰ ਤਾਰਪੀਡੋ ਕਰਨ ਲਈ ਪੰਦਰਾਂ ਦਿਨ ਦਾ ਜਿਹੜਾ ਸਮਾਂ ਮੰਗਿਆ ਤੇ ਜਥੇਦਾਰਾਂ ਵੱਲੋਂ ਦੇ ਦਿੱਤਾ ਗਿਆ, ਇਹਦੇ ਨਾਲ ਫਿਰ ਕੌਮ ਹਤਾਸ਼ ਹੋ ਗਈ।
ਕੌਮ ਦਾ ਬਹੁਤ ਮੁਸ਼ਕਲ ਦੇ ਨਾਲ ਬੜੇ ਲੰਬੇ ਸਮੇਂ ਤੋਂ, ਬੜੇ ਲੰਬੇ ਸਮੇਂ ਬਾਅਦ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਤੇ ਜਥੇਦਾਰਾਂ ਦਾ ਸਨਮਾਨ ਵਧਿਆ ਸੀ, ਸਿਰਫ ਇਸੇ ਕਰਕੇ ਵੀ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਹੈ ਔਰ ਸਜ਼ਾ ਵੀ ਲਾਸਾਨੀ ਸੀ। ਸਾਡੇ ਹਿਸਾਬ ਦੇ ਨਾਲ ਸੁਖਬੀਰ ਬਾਦਲ ਤੇ ਇਹਦੀ ਕਾਲੀ ਜੁੰਡਲੀ ਜਿਹੜੀ ਹੈ, ਉਹ ਅਕਾਲੀ ਦਲ ਤਾਂ ਕੀ, ਸ਼੍ਰੋਮਣੀ ਕਮੇਟੀ ਕੀ, ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੀ। ਇਹ ਲਫ਼ਜ਼ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨੇ ਕਿ ਤੁਸੀਂ ਸਿੱਖਾਂ ਦੀਆਂ ਜਥੇਬੰਦੀਆਂ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੇ ਹੋ ਤੇ ਤੁਸੀਂ ਤਿੰਨ ਦਿਨਾਂ ਦੇ ਅੰਦਰ ਅੰਦਰ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ। ਦੇਵੋ ਨਹੀਂ, ਅਸਤੀਫੇ ਦੇ ਚੁੱਕੇ ਨੇ ਇਹ। ਖੋਸਾ ਜੀ ਨੇ ਕਿਹਾ ਉਹ ਥੋੜ੍ਹੀ ਜਿਹੀ ਗਲਤੀ ਹੋ ਗਈ ਸਾਤੋਂ, ਮਤਲਬ ਕਿ ਅਸਤੀਫੇ ਦੇ ਚੁੱਕੇ ਨੇ। ਜਥੇਦਾਰ ਦਾ ਹੁਕਮ ਸੀ ਕਿ ਤਿੰਨ ਦਿਨਾਂ ਦੇ ਅੰਦਰ ਜਿਹੜੀ ਅਕਾਲੀ ਕਮੇਟੀ, ਅੱਛਾ ਸ਼੍ਰੋਮਣੀ ਕਮੇਟੀ ਦੇ ਅਸਤੀਫੇ ਦਿੱਤੇ ਆ ਜਾਂ ਅਕਾਲੀ ਦਲ ਨੇ, ਉਹ ਪ੍ਰਵਾਨ ਕੀਤੇ ਜਾਣ। ਹੁਣ ਇਹਨਾਂ ਨੇ ਅੰਦਰ ਖਾਤੇ ਸਾਂਝਗਾਂਠ ਕਰਕੇ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹਦੇ ਨਾਲ ਜਿੱਥੇ ਸਿੱਖ ਸੰਗਤਾਂ ਦੇ ਅੰਦਰ ਅਕਾਲ ਤਖ਼ਤ ਸਾਹਿਬ ਪ੍ਰਤੀ ਜਾਂ ਜਥੇਦਾਰਾਂ ਪ੍ਰਤੀ ਬਹੁਤ ਮਾਣ ਸਨਮਾਨ ਵਧਿਆ ਸੀ ਮਨਾਂ ਦੇ ਵਿੱਚ ਸਾਡੇ, ਉਹ ਜਿਹੜਾ ਦੁਬਾਰਾ ਫਿਰ ਘਟ ਗਿਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਮਿਲੀ ਭੁਗਤ ਨਜ਼ਰ ਆ ਰਹੀ?
ਬਿਲਕੁਲ ਲੱਗਦਾ ਨਹੀਂ, ਮਿਲੀ ਭੁਗਤ ਦੇ ਨਾਲ ਹੀ ਪੰਦਰਾਂ ਦਿਨ ਦਾ ਸਮਾਂ ਮਿਲਿਆ, ਨਹੀਂ ਤਾਂ ਅੱਜ ਤੱਕ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਸੰਵਿਧਾਨ ਅਨੁਸਾਰ ਕਦੀ ਵੀ ਜਦੋਂ ਸਜ਼ਾ ਕਿਸੇ ਨੂੰ ਦੇ ਦਿੱਤੀ ਗਈ, ਹੁਕਮਨਾਮਾ ਜਾਰੀ ਕਰ ਦਿੱਤਾ ਗਿਆ, ਤਾਂ ਉਹਦੇ 'ਚ ਮਾਈਨਸ ਜਾਂ ਮੈਂਸ਼ਨ ਕਰਨਾ ਬੜਾ ਔਖਾ ਵਾ।
ਹੈ ਹੀ ਮਿਲੀ ਭੁਗਤ।
ਸਾਡੇ ਕੋਈ ਸੰਵਿਧਾਨ ਨਹੀਂ ਇਸ ਗੱਲ ਦੀ ਇਜਾਜ਼ਤ ਹੀ ਨਹੀਂ ਦਿੰਦਾ।